ਸਤਿ ਸ਼੍ਰੀ ਅਕਾਲ, ਸ਼ਬਦ ਚੈਨਲ ਦੇਖ ਰਹੇ ਹੋ ਤੁਸੀਂ, ਮੈਂ ਹੇਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ ਹਾਂ, Dr. Sharda Ayurveda. ਤੁਸੀਂ ਦੇਖ ਰਹੇ ਹੋਵੋਗੇ ਨੀਚੇ ਜਿਹੜਾ ਇਹ ਪੱਟੀ ਵੀ ਚੱਲਦੀ ਹੋਊਗੀ। ਜੇ ਗੱਲ ਕਰੀਏ ਤਾਂ ਅੱਜ ਕੱਲ ਹਰ ਕੋਈ ਇੱਕੋ ਇੱਕ ਜੇ ਕਹੀਏ ਰੱਬ ਨੂੰ ਦੁਆ ਮੰਗਦਾ ਹੈ ਵੀ ਪਰਮਾਤਮਾ ਸਾਨੂੰ ਤੰਦਰੁਸਤ ਰੱਖੀ, ਸਾਡੇ ਹੱਥ ਪੈਰ ਚੱਲਦੇ ਰੱਖੀ। ਜੇ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਡੀ ਦੌਲਤ ਹੁੰਦੀ ਹੈ ਵੀ ਆਪਣਾ ਜਿਹੜਾ ਸਰੀਰ ਹੈ ਉਹ ਠੀਕ ਰਹਿਣਾ ਚਾਹੀਦਾ ਹੈ। ਜੇਕਰ ਸਰੀਰ ਠੀਕ ਹੋਵੇ ਤਾਂ ਕਹਿੰਦੇ ਆ ਦੁਨੀਆ ਜਿੱਤ ਸਕਦੀ ਹੈ। ਜੇ ਬੰਦਾ ਥੋੜਾ ਜਿਹਾ ਫਿਜ਼ੀਕਲੀ ਕਮਜ਼ੋਰ ਪੈਣ ਲੱਗ ਜਾਵੇ ਜਾਂ ਕੋਈ ਅਜਿਹੀ ਬਿਮਾਰੀ ਆਪਾਂ ਕਹਿ ਦਈਏ ਵੀ ਕੋਈ ਲੱਗ ਜਾਵੇ, ਤਾਂ ਗਲਾਸ ਚੱਕਣਾ ਵੀ ਰੂਮ ਦੇ ਵਿੱਚੋਂ ਟੇਬਲ ਤੋਂ ਬਹੁਤ ਔਖਾ ਲੱਗਦਾ ਆ। ਜੇ ਮੈਂ ਗੱਲ ਕਰਾਂ ਤਾਂ ਅੱਜ ਮੈਂ ਪਹੁੰਚੀ ਹਾਂ Dr. Sharda Ayurveda ਲੁਧਿਆਣਾ ਦੇ ਵਿੱਚ, ਮਾਡਲ ਟਾਊਨ ਦੇ ਵਿੱਚ ਮੌਜੂਦ ਹਾਂ। ਅੰਦਰ ਚੱਲਾਂਗੇ, ਕਾਫੀ ਪੇਸ਼ੈਂਟ ਬੈਠੇ ਨੇ, ਗੱਲਬਾਤ ਕਰਾਂਗੇ ਵੀ ਕਿਸ ਹੱਦ ਤੱਕ ਉਹ ਠੀਕ ਹੋਏ ਨੇ, ਕਿਉਂਕਿ ਅਕਸਰ ਕਿ ਇਹਨਾਂ ਦੀਆਂ ਵੀਡੀਓਜ਼ ਦੇਖਦੇ ਆਂ ਵੀ ਜਿਹੜੇ ਪੇਸ਼ੈਂਟ ਨੇ ਕਾਫੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਆਪਾਂ ਅੰਦਰ ਜ਼ਰੂਰ ਚੱਲਾਂਗੇ, ਪੇਸ਼ੈਂਟਸ ਨਾਲ ਅੱਜ ਗੱਲਬਾਤ ਕਰਾਂਗੇ। ਅੱਜ ਮੈਡਮ ਨਾਲ ਗੱਲਬਾਤ ਨਹੀਂ ਕਰਾਂਗੇ, ਅੱਜ ਜਿਹੜੀ ਗੱਲਬਾਤ ਹੋਊਗੀ ਉਹ ਪੇਸ਼ੈਂਟਸ ਨਾਲ ਹੋਊਗੀ, ਜਿਹੜੇ ਦਵਾਈ ਲੈਣ ਪਹੁੰਚੇ ਨੇ ਜਾਂ ਜਿਹੜੇ ਇੱਥੋਂ ਦਵਾਈ ਖਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ Dr. Sharda Ayurveda ਦੇ ਵਿੱਚ ਜਿਹੜੇ ਨੇ ਪੇਸ਼ੈਂਟ ਬੈਠੇ ਨੇ। ਸਭ ਤੋਂ ਪਹਿਲਾਂ ਫਰਸਟ ਪੇਸ਼ੈਂਟ ਨਾਲ ਹੀ ਗੱਲ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਮ।
ਕਿੱਥੋਂ ਆਏ ਹੋ?
ਮੈਂ ਰੜ ਸਾਹਿਬ ਤੋਂ ਆਇਆ ਜੀ।
ਅੱਛਾ, ਕੀ ਪ੍ਰੋਬਲਮ ਸੀਗੀ?
ਹਾਂਜੀ। ਇਹ ਪ੍ਰੋਬਲਮ ਮੈਨੂੰ ਨਹੀਂ, ਇਹ ਪ੍ਰੋਬਲਮ ਮੇਰਾ ਦੋਸਤ ਆ, ਇਹਨੂੰ ਸੀਗੀ, ਇਹਨੂੰ ਪ੍ਰੋਬਲਮ ਹੈਗੀ, ਮੈਨੂੰ ਵੀ ਪ੍ਰੋਬਲਮ ਸੀਗੀ ਜੀ ਦੋਸਤ ਨਾਲ, ਮੈਂ ਇੱਥੋਂ ਠੀਕ ਹੋਇਆ ਸੀ ਪਹਿਲਾਂ।
ਅੱਛਾ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ Back Pain ਸੀਗੀ, ਇੱਥੇ ਐਕਸੀਡੈਂਟ ਮੇਰਾ ਹੋ ਗਿਆ ਸੀਗਾ, ਮੋਟਰਸਾਈਕਲ ਗਿਰ ਗਿਆ ਸੀ ਖਤਾਨਾਂ ਦੇ ਵਿੱਚ, ਅਤੇ ਉਸ ਤੋਂ ਬਾਅਦ ਮੈਂ ਕਾਫੀ ਔਖਾ ਰਿਹਾ, ਕਾਫੀ ਤੰਗ ਰਿਹਾ। ਅਤੇ ਫਿਰ ਮੈਂ ਇੱਥੋਂ ਮੇਰਾ ਦੋਸਤ ਸੀ ਸਾਹਨੇਵਾਲ ਤੋਂ, ਉਹ ਲੈ ਕੇ ਆਇਆ ਮੈਨੂੰ ਇੱਥੇ, ਅਤੇ ਇੱਥੋਂ ਮੈਂ ਠੀਕ ਹੋਇਆ ਅਤੇ ਹੁਣ ਮੈਂ ਆਪਣੇ ਦੋਸਤ ਨੂੰ ਲੈ ਕੇ ਆਇਆ ਜੀ ਇਹਨੂੰ।
ਅੱਛਾ, Back Pain ਦੀ ਪ੍ਰੋਬਲਮ ਕਾਫੀ ਮੇਜਰ ਹੁੰਦੀ ਹੈ, ਆਪਾਂ ਬਹੁਤ ਵੱਡੀ ਕਹਿ ਦਿੰਦੇ ਹਾਂ ਨਾ ਵੀ ਪੂਰਾ ਆਪਣੇ ਸਰੀਰ ਦਾ ਜਿਹੜਾ ਸੰਤੁਲਨ ਹੈ ਉਹ ਪਿੱਠ ਤੋਂ ਚੱਲਣਾ ਹੈ, ਖੜਨਾ, ਬੈਠਣਾ, ਉੱਠਣਾ। ਤਾਂ ਫਿਰ ਕਿਤੋਂ ਐਲੋਪੈਥਿਕ ਟਰਾਈ ਨਹੀਂ ਕੀਤੀ ਸੀ ਤੁਸੀਂ, ਇੱਥੇ ਆਯੁਰਵੇਦਾ ਦੇ ਪਹੁੰਚੇ ਹੋ?
ਨਹੀਂ ਜੀ, ਇੱਦੋਂ ਇੱਥੇ ਆਉਣ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਡਾਕਟਰਾਂ ਕੋਲ ਦੇਖਿਆ, ਲੋਕਲ ਡਾਕਟਰਾਂ ਕੋਲ ਗਿਆ ਅਤੇ ਨਹੀਂ ਕੋਈ ਫਰਕ ਪੈ ਰਿਹਾ ਸੀਗਾ। ਅਤੇ ਮੈਂ ਜਦੋਂ ਬਹੁਤ ਜ਼ਿਆਦਾ ਤੰਗ ਹੋ ਗਿਆ ਅਤੇ ਉਹ ਤੋਂ ਬਾਅਦ ਫਿਰ ਮੇਰੇ ਦੋਸਤ ਨੇ ਸਾਹਨੇਵਾਲ ਤੋਂ ਮੇਰੇ ਘਰੇ ਖਬਰ ਲੈਣ ਆਇਆ, ਤਾਂ ਉਹ ਮੈਨੂੰ ਲੈ ਕੇ ਆਇਆ ਇੱਥੇ।
ਜਦ ਆਪਾਂ ਕੁਛ ਇੱਦਾਂ ਦਾ ਸਟਾਰਟ ਕਰਦੇ ਹਾਂ ਤਾਂ ਆਪਾਂ ਨੂੰ ਇਹ ਹੁੰਦਾ ਵੀ ਰੱਬ ਸਾਨੂੰ ਠੀਕ ਕਰ ਦੂਗਾ, ਵੀ ਕਿਤੇ ਨਾ ਕਿਤੇ ਬੰਦਾ ਜਿਹੜੀ ਹੈ ਹਿੰਮਤ ਹਾਰ ਲੈਂਦਾ ਹੈ ਨਾ। ਤੇ ਫਿਰ ਕਦੇ ਸੋਚਿਆ ਸੀ ਵੀ ਮੈਂ ਤੰਦਰੁਸਤ ਹੋਊਂਗਾ, ਮੈਂ ਖੜਾ ਹੋ ਸਕਦਾ?
ਨਹੀਂ, ਇੱਦਾਂ ਲੱਗ ਨਹੀਂ ਰਿਹਾ ਸੀ ਜੀ ਮੈਨੂੰ ਵੀ ਮੈਂ ਠੀਕ ਹੋ ਜਾਊਂਗਾ। ਮੈਂ ਤਾਂ ਪਿਆ ਪੱਖੇ ਵੱਲ ਦੇਖੀ ਜਾਂਦਾ ਹੁੰਦਾ ਸੀਗਾ, ਮੱਕੜੀ ਜਾਲਾ ਪਾਉਂਦੀ ਨੂੰ ਦੇਖਣਾ ਤਾਂ ਉਹਨੂੰ ਲੱਗਣਾ ਮੈਨੂੰ ਵੀ ਡਰ ਲੱਗਣ ਲੱਗ ਗਿਆ ਸੀ, ਜਿਹਨੂੰ ਆਪਾਂ ਫੋਬੀਆ ਕਹਿੰਦੇ ਹਾਂ, ਉਹ ਲੱਗਣ ਲੱਗ ਗਿਆ ਸੀ। ਇਹ ਤਾਂ ਕੁਦਰਤੀ ਫਿਰ ਇੱਥੇ ਮੇਰੇ ਲੈ ਕੇ ਆਇਆ ਮੇਰਾ ਦੋਸਤ।
ਕਿੰਨੇ ਸਮੇਂ ਤੋਂ ਇਹ ਚੀਜ਼ ਜਿਹੜੀ ਹੈ ਤੁਹਾਨੂੰ, ਮਤਲਬ ਜੇ ਕਹੀਏ ਵੀ ਤੁਸੀਂ ਇੱਥੇ ਆਏ ਹੋ, ਉਸ ਤੋਂ ਪਹਿਲਾਂ ਕਿੰਨੇ ਚਿਰ ਜਿਹੜੀ ਹੈ ਦਵਾਈ ਐਲੋਪੈਥਿਕ ਜਾਂ ਹੋਰ ਡਾਕਟਰਸ ਦੇ ਖਾਧੀ ਆ?
ਲਗਭਗ 1.5-2 ਮਹੀਨੇ ਮੈਂ ਖਾਂਦਾ ਰਿਹਾ ਜੀ ਪੇਨ ਕਿਲਰ, ਪੇਨ ਕਿਲਰ ਗੋਲੀਆਂ ਖਾਂਦਾ ਰਿਹਾ ਮੈਂ, ਬਸ ਉਹੀ ਟੋਕਰੇ ਗੋਲੀਆਂ ਦਾ ਖਾ ਗਿਆ ਹੋਊਗਾ ਜੀ ਮੈਂ ਪੇਨ ਕਿਲਰ ਦਾ, ਇੰਨੀਆਂ ਗੋਲੀਆਂ ਖਾਧੀਆਂ। ਫਿਰ ਮੈਨੂੰ ਐਂ ਲੱਗਣ ਲੱਗਿਆ ਵੀ ਮੈਨੂੰ ਦੱਸਿਆ ਡਾਕਟਰ ਸੀ ਮੇਰਾ ਦੋਸਤ ਸੀ, ਅਤੇ ਡਾਕਟਰ ਨਹੀਂ ਸੀਗਾ, ਉਹ ਕੰਪਾਊਂਡਰ ਸੀ ਡਾਕਟਰ ਕੋਲ। ਉਹ ਕਹਿੰਦਾ ਵੀ ਕਿਡਨੀ ਦੇ ਉੱਪਰ ਅਸਰ ਪਊਗਾ ਤੇਰੇ ਪੇਨ ਕਿਲਰ ਖਾਣ ਦੇ ਨਾਲ, ਵੀ ਤੂੰ ਇਹ ਨਾ ਖਾ, ਵੀ ਕਿਸੇ ਚੰਗੇ ਡਾਕਟਰ ਤੋਂ ਦਿਖਾ। ਇਹ ਉਹ ਮਾਲਿਸ਼ ਵਾਲਿਆਂ ਤੋਂ ਬਹੁਤ ਮਾਲਿਸ਼ ਕਰਵਾਈ, ਮਾਲਿਸ਼ ਕਰਵਾਉਂਦੇ ਨੇ ਜਿਹੜੇ, ਉਹਨਾਂ ਤੋਂ ਕਰਾਉਂਦਾ ਰਿਹਾ ਮੈਂ, ਪਰ ਨਹੀਂ ਕੋਈ ਫਰਕ ਪਿਆ ਸੀ। ਪਰ ਮੈਨੂੰ ਇੱਥੇ Dr. Sharda ਦਿਓ ਲਗਭਗ 1 ਸਾਲ ਦਵਾਈ ਖਾਧੀ ਹੈ ਮੈਂ।
ਅੱਛਾ, ਇੱਕ ਚੀਜ਼ ਹੋਰ ਹੁੰਦੀ ਹੈ ਵੀ ਜਦ ਬੈਕ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਡਾਕਟਰ MRI ਕਰਵਾਉਣ ਨੂੰ ਕਹਿੰਦਾ ਹੈ, ਹਨਾ, ਵੀ MRI ਕਰਵਾਓ, ਵੀ ਸ਼ਾਇਦ ਉਹਦੇ ਵਿੱਚ ਜਿਹੜੀ ਆ ਹਰ ਚੀਜ਼, ਜਿਹੜੇ ਆਪਣੇ L1, L2, L3 band ਹੁੰਦੇ ਨੇ ਜਾਂ ਜੋ ਵੀ ਆਪਣੀ ਰੀੜ੍ਹ ਦੀ ਹੱਡੀ ਆਪਾਂ ਕਹਿ ਦਿੰਦੇ ਆ, ਵੀ ਉਸ ਦੇ ਵਿੱਚ ਪਤਾ ਲੱਗ ਜਾਂਦਾ। ਫਿਰ ਤੁਸੀਂ MRI ਵਗੈਰਾ ਕਰਵਾਈ ਸੀ?
ਨਹੀਂ, ਕੋਈ MRI ਨਹੀਂ ਕਰਾਈ ਜੀ। ਇੱਥੇ ਆ ਕੇ ਇਹਨਾਂ ਨੇ ਮੇਰੇ ਜਿੱਥੇ ਮੇਰੇ ਪੇਨ ਹੁੰਦਾ ਸੀਗਾ, ਹੱਥ ਹੀ ਉੱਥੇ ਰੱਖਤਾ ਡਾਕਟਰ ਸਾਹਿਬ ਨੇ, ਤੇ ਫਿਰ ਮੈਨੂੰ ਹੋਰ ਮੇਰਾ ਯਕੀਨ ਹੋ ਗਿਆ ਵੀ ਹੋ ਜਾਊਂਗਾ ਮੈਂ ਠੀਕ ਇੱਥੋਂ ਜੀ।
ਅੱਛਾ, ਤਾਂ ਫਿਰ ਜੇ ਮੈਂ ਗੱਲ ਕਰਾਂ ਵੀ ਹੁਣ ਤੁਸੀਂ ਦਵਾਈ ਜਿਹੜੀ ਆ ਖਾ ਰਹੇ ਹੋ?
ਨਹੀਂ, ਮੈਂ ਛੱਡਤੀ ਜੀ ਦਵਾਈ। ਦਵਾਈ ਤਕਰੀਬਨ ਲਗਭਗ ਮੈਂ 8 ਮਹੀਨੇ, 1 ਸਾਲ ਲਈ ਕਿਹਾ ਸੀਗਾ, 8-9 ਮਹੀਨੇ ਮੈਂ ਦਵਾਈ ਖਾਧੀ ਆ ਤੇ ਹੁਣ ਮੈਂ ਦਵਾਈ ਛੱਡ ਚੁੱਕਿਆ, ਹੁਣ ਠੀਕ ਆ ਬਿਲਕੁਲ 6-7 ਮਹੀਨੇ ਤੋਂ ਮੈਂ।
ਅੱਛਾ, ਹੁਣ ਜੇ
2-2.5 ਸਾਲ ਪਹਿਲਾਂ ਦੀ ਗੱਲ ਆ ਜੀ, ਉਦੋਂ ਮੇਰਾ ਸੀਗਾ ਐਕਸੀਡੈਂਟ ਹੋਇਆ ਸੀ ਇਹ।
ਜੇ ਬੈਕ ਪ੍ਰੋਬਲਮ ਆ ਜਾਵੇ ਤਾਂ ਇੱਕ ਲਾਈਫ ਟਾਈਮ ਦਾ ਪਰਹੇਜ਼ ਦੱਸ ਦਿੰਦੇ ਨੇ ਵੀ ਤੁਸੀਂ ਕੋਈ ਭਾਰੀ ਚੀਜ਼ ਨਹੀਂ ਚੱਕਣੀ।
ਹਾਂਜੀ, ਇਹ ਮੈਨੂੰ ਦੱਸਿਆ ਸੀ ਜੀ, ਪਰਹੇਜ਼ ਦੱਸੇ ਸੀਗੇ ਵੀ ਮੋਟਰਸਾਈਕਲ ਦੀ ਕਿੱਕ ਨਹੀਂ ਮਾਰਨੀ ਹੈਗੀ ਤੇ ਭਾਰੀ ਚੀਜ਼ ਨਹੀਂ ਕੋਈ ਚੱਕਣੀ ਹੈਗੀ ਤੇ ਵੀ ਜ਼ਿਆਦਾ ਤੁਰਨਾ ਜਿਹੜਾ ਜੋਗਿੰਗ ਹੀ ਕਰਨੀ ਆ, ਉਹ ਬਸ ਇਹ ਐਕਸਰਸਾਈਜ਼ ਸੀਗੀਆਂ। ਮੈਂ ਉਹਨਾਂ 'ਤੇ ਪੂਰਾ ਜਿਵੇਂ ਦੱਸਿਆ ਡਾਕਟਰ ਸਾਹਿਬ ਨੇ ਉੱਦਾਂ ਪਰਹੇਜ਼ ਕੀਤੇ ਮੈਂ, ਐਕਸਰਸਾਈਜ਼ਾਂ ਜਿਹੜੀਆਂ ਸੀਗੀਆਂ ਹਲਕੀਆਂ ਉਹ ਕੀਤੀਆਂ ਤੇ ਹੁਣ ਫਿੱਟ ਆ ਮੈਂ ਬਿਲਕੁਲ ਜੀ, ਤੰਦਰੁਸਤ ਆ ਹੁਣ।
ਅੱਛਾ, ਦਰਸ਼ਕ ਦੇਖ ਰਹੇ ਨੇ, ਕਿਉਂਕਿ ਅੱਜ ਅਸੀਂ ਡਾਕਟਰ ਮੈਮ ਨਾਲ ਨਹੀਂ ਗੱਲ ਕਰ ਰਹੇ, ਅੱਜ ਅਸੀਂ ਪੇਸ਼ੈਂਟਸ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੱਚ ਸੱਚ ਦੱਸਿਓ ਵੀ ਦਵਾਈ ਜ਼ਿਆਦਾ ਮਹਿੰਗੀ ਹੈ ਕਿ ਹਰ ਕੋਈ ਬੰਦਾ, ਮਤਲਬ ਜੇ ਕੋਈ ਮਿਡਲ ਕਲਾਸ ਹੈਗਾ ਤਾਂ ਉਹ ਜਿਹੜਾ ਆ ਲੈ ਸਕਦਾ ਆ?
ਨਹੀਂ, ਮਹਿੰਗੀ ਨਹੀਂ ਹੈਗੀ ਜੀ ਦਵਾਈ, ਮਹਿੰਗੀ ਨਹੀਂ ਹੈਗੀ। ਹੁਣ ਜੇ ਆਪਾਂ ਦੇਖੀਏ ਵੀ ਆਪਣੇ ਸਰੀਰ ਦੇ ਨਾਲੋਂ ਵੱਡੀ ਚੀਜ਼ ਕੀ ਆ? ਮੈਂ ਤਾਂ ਉਦੋਂ ਬਾਅਦ ਮੈਨੂੰ ਇਹ ਸੋਚਣਾ, ਮੇਰੀ ਆਪਣੀ ਸੋਚ ਹੈ ਵੀ ਜੇ ਆਪਾਂ 100% ਦੇ ਵਿੱਚੋਂ 50% ਆਪਾਂ ਸੇਵ ਕਰ ਲਓ, 25% ਫੈਮਿਲੀ 'ਤੇ ਖਰਚ ਕਰੋ ਅਤੇ 25% ਆਪਣੇ ਇਕੱਲਿਆਂ 'ਤੇ ਖਰਚ ਕਰੋ, ਕਿਉਂਕਿ ਤੁਸੀਂ ਸਾਰੀ ਦਿਹਾੜੀ ਕੰਮ ਕਰਨਾ ਹੁੰਦਾ। ਹਾਂਜੀ, ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈਗੀ ਜੀ ਅਤੇ ਹਰ ਕੋਈ ਲੈ ਸਕਦਾ ਵਾ।
ਅੱਛਾ, ਫਿਰ ਅੱਜ ਤੁਸੀਂ ਆਪਣੇ ਦੋਸਤ ਨੂੰ ਲੈ ਕੇ ਪਹੁੰਚੋ, ਕੀ ਪ੍ਰੋਬਲਮ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਗਰਦਨ ਦੇ ਵਿੱਚ ਦਰਦ ਹੋ ਰਿਹਾ ਬਹੁਤ ਜ਼ਿਆਦਾ ਅਤੇ Back Pain ਵੀ ਹੋ ਰਹੀ ਹੈ।
ਅਤੇ ਬੈਕ 'ਚ ਵੀ ਜਾਂਦਾ।
ਸਰਵਾਈਕਲ ਕਹਿ ਸਕਦੇ ਹਾਂ ਆਪਾਂ ਇਹਨੂੰ?
ਹੋ ਸਕਦਾ ਜੀ ਸਰਵਾਈਕਲ, ਇਹ ਤਾਂ ਹੁਣ ਜਦੋਂ ਮਿਲਾਂਗੇ ਡਾਕਟਰ ਸਾਹਿਬ ਨੂੰ ਉਦੋਂ ਪਤਾ ਲੱਗੂ।
ਅੱਛਾ, ਅੱਜ ਪਹਿਲੀ ਵਾਰ ਆਏ ਹੋ?
ਅੱਜ ਪਹਿਲੇ ਦਿਨ ਹੀ ਇਹਨਾਂ ਨੂੰ ਲੈ ਕੇ ਆਇਆ ਮੈਂ ਤਾਂ ਕਈ ਵਾਰ ਆ ਕੇ ਚੁੱਕਿਆ ਜੀ ਇੱਥੇ, ਇਹਨਾਂ ਨੂੰ ਪਹਿਲੀ ਵਾਰ ਲੈ ਕੇ ਆਇਆ ਜੀ।
ਹਾਂਜੀ।
ਤੇ ਕਿਤੋਂ ਹੋਰ ਦਵਾਈ ਨਹੀਂ ਖਾਧੀ ਹੈਗੀ?
ਮੈਂ ਦਵਾਈ ਖਾਧੀ ਜੀ, ਕਈ ਜਗ੍ਹਾ ਤੋਂ ਖਾਧੀ ਹੈ, ਪਰ ਕਦੇ ਫਰਕ ਨਹੀਂ ਪਿਆ ਹੈਗਾ ਮੈਨੂੰ।
ਡਾਕਟਰ ਕੀ ਦੱਸਦੇ ਨੇ ਵੀ ਕੀ ਚੀਜ਼ ਹੈ?
ਡਾਕਟਰ ਸਿਰਫ ਪੇਨ ਕਿਲਰ ਦੀਆਂ ਦਵਾਈਆਂ ਦੇ ਦਿੰਦੇ ਨੇ, ਹੋਰ ਕੁਛ ਨਹੀਂ ਹੈਗਾ। ਬਸ ਉਹ ਜਿੰਨਾ ਟਾਈਮ ਦਵਾਈ ਖਾ ਲਓ ਉਨਾ ਟਾਈਮ ਅਸਰ ਰਹਿੰਦਾ ਵਾ, ਬਾਅਦ 'ਚ ਫਿਰ ਉਹੀ ਦੁੱਖ ਤਕਲੀਫਾਂ ਹੁੰਦੀਆਂ ਰਹਿੰਦੀਆਂ ਨੇ, ਉਹੀ ਪੇਨ ਕਿਲਰ ਹੋ ਰਿਹਾ, Back Pain ਹੋ ਰਹੀ ਹੈ, ਫਿਰ ਮੇਰੇ ਦੋਸਤ ਹੈ ਗੁਰਵੰਤ, ਅਤੇ ਇਹਨਾਂ ਨੇ ਮੈਨੂੰ ਸਲਾਹ ਦਿੱਤੀ ਆ ਇੱਥੇ ਆਉਣ ਦੀ, ਤਾਂ ਅੱਜ ਮੈਨੂੰ ਇਹ ਇੱਥੇ ਲੈ ਕੇ ਆਏ ਨੇ।
ਅੱਛਾ, ਜਿਵੇਂ ਉਹ ਦੱਸ ਰਹੇ ਨੇ ਵੀ ਮੇਰਾ Back Pain ਬਹੁਤ ਜ਼ਿਆਦਾ ਸੀਗਾ, ਜੇਕਰ ਤੁਹਾਡੀ ਇਹ ਮਤਲਬ ਜਿਹੜੀ ਵੀ ਪ੍ਰੋਬਲਮ ਹੈ ਠੀਕ ਹੁੰਦੀ ਹੈ, ਫਿਰ ਤਾਂ ਬਹੁਤ ਕਹਿੰਦੇ ਆਪਾਂ ਵੀ ਧੰਨਵਾਦ ਕਰਨਾ ਬਣਦਾ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਾਂਗੇ ਜੀ।
ਧੰਨਵਾਦ ਵਾਲੀ ਗੱਲ ਨਹੀਂ ਜੀ, ਇਕੱਠੇ ਸੀ ਬਚਪਨ ਤੋਂ ਇਕੱਠੇ ਸੀ, ਖੇਡਿਆ ਜੀ, ਪਲੇ ਆ, ਤੇ ਧੰਨਵਾਦ ਵਾਲੀ ਕੋਈ ਗੱਲ ਨਹੀਂ ਇਹ 'ਚ। ਮੈਂ ਤਾਂ ਕਹਿੰਦਾ ਵੀ ਜੀ ਹੋਰ ਵੀ ਮੇਰੇ ਜਿਹੜੇ ਤੁਹਾਡੇ ਚੈਨਲ ਦੇ ਰਾਹੀਂ ਮੈਸੇਜ ਦੇਣਾ ਚਾਹੁੰਦਾ ਮੈਂ, ਔਰ ਜਿਹੜੇ ਮੈਨੂੰ ਵੀ ਪ੍ਰੋਬਲਮ ਆ, ਇੱਥੇ ਆ ਕੇ ਇੱਕ ਵਾਰੀ ਜ਼ਰੂਰ ਇੱਕ ਵਾਰੀ ਟਰਾਈ ਕਰਨ ਉਹ।
ਅੱਛਾ, ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਦਵਾਈ ਛੱਡੀ ਨੂੰ?
ਮੈਨੂੰ ਦਵਾਈ ਛੱਡੀ ਨੂੰ ਹੋ ਗਈ ਤਕਰੀਬਨ 6 ਮਹੀਨੇ ਦੇ ਲਗਭਗ ਹੋ ਗਏ ਜੀ।
ਤੇ ਹੁਣ ਕੋਈ ਅਜਿਹੀ ਪ੍ਰੋਬਲਮ ਤਾਂ ਨਹੀਂ ਆਉਂਦੀ ਵੀ ਕਦੇ ਪੇਨ ਉੱਠਦਾ ਹੋਵੇ?
ਨਹੀਂ ਜੀ, ਹੁਣ ਬਿਲਕੁਲ ਠੀਕ ਆ ਜੀ। ਹੁਣ ਤਾਂ ਮੈਂ 6 ਕਿਲੋਮੀਟਰ ਦੀ ਜੋਗਿੰਗ ਕਰਦਾ ਜੀ, ਰਨਿੰਗ ਵੀ ਕਰ ਲੈਂਦਾ, ਸਾਈਕਲਿੰਗ ਕਰਦਾ ਵਾਂ। ਹਾਂਜੀ, ਅਤੇ ਕੰਮ ਮੈਂ ਲਗਭਗ 16 ਘੰਟੇ ਕੰਮ ਕਰ ਲੈਂਦਾ ਜੀ ਰੈਗੂਲਰ।
ਬਹੁਤ ਬਹੁਤ ਧੰਨਵਾਦ। ਹੋਰ ਪੇਸ਼ੈਂਟਸ ਨਾਲ ਵੀ ਗੱਲਬਾਤ ਕਰਦੇ ਹਾਂ। ਇੱਧਰ ਇੱਕ ਸਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਸਰ?
ਮੈਂ ਮੰਡੀ ਗੋਬਿੰਦਗੜ੍ਹ ਤੋਂ ਆਇਆ ਜੀ।
ਮੰਡੀ ਗੋਬਿੰਦਗੜ੍ਹ।
ਹਾਂਜੀ।
ਕੀ ਪ੍ਰੋਬਲਮ ਹੈ?
ਪਰ ਮੇਰੇ ਜੋੜਾਂ 'ਚ ਦਰਦ ਸੀ, ਗੋਡੇ ਬਹੁਤ ਦੁਖਦੇ ਸੀਗੇ ਜੀ, ਅਤੇ ਕਾਫੀ ਜਗ੍ਹਾ ਤੋਂ ਮੈਂ ਦਵਾਈਆਂ ਲਈਆਂ ਅਤੇ ਮੈਨੂੰ ਆਰਾਮ ਨਹੀਂ ਆਇਆ। ਫਿਰ ਮੈਨੂੰ ਇੱਥੇ ਬਾਰੇ ਕਿਸੇ ਨੇ ਦੱਸਿਆ ਵੀ ਤੁਸੀਂ ਸ਼ਾਰਦਾ ਹੋਸਪਿਟਲ ਆ ਮਾਡਲ ਟਾਊਨ ਲੁਧਿਆਣਾ, ਉੱਥੇ ਜਾ ਕੇ ਆਓ। ਫਿਰ ਮੈਂ ਇੱਥੇ ਆਇਆ ਜੀ, ਸਾਰੀ ਇਹਨਾਂ ਨੂੰ ਕਹਾਣੀ ਦੱਸੀ ਤਾਂ ਇਹਨਾਂ ਨੇ ਫਿਰ ਮੇਰਾ ਖੂਨ ਵਗੈਰਾ ਜੋ ਵੀ ਸੀ ਟੈਸਟ ਕਰੇ ਅਤੇ ਫਿਰ ਦਵਾਈ ਦਿੱਤੀ ਵੀ ਕੋਈ ਨਾ ਠੀਕ ਹੋ ਜੂ, ਇਹਨੂੰ ਤੁਸੀਂ ਪਰਹੇਜ਼ ਨਾਲ ਖਾਇਓ, ਅਤੇ ਮੈਂ ਖਾਧੀ ਜੀ, ਮੈਨੂੰ ਬਹੁਤ ਫਰਕ ਪੈ ਗਿਆ।
ਅੱਛਾ, ਕਿਤੋਂ ਐਲੋਪੈਥਿਕ ਖਾਣ ਦੀ ਨਹੀਂ ਟਰਾਈ ਕੀਤੀ, ਕਿਉਂਕਿ ਤੁਸੀਂ ਆਯੁਰਵੇਦਾ ਦੇ ਵਿੱਚ ਆਏ ਹੋ?
ਨਹੀਂ, ਐਲੋਪੈਥਿਕ ਖਾਧੀ ਹੈ ਜੀ, ਪਹਿਲਾਂ ਐਲੋਪੈਥਿਕ ਖਾਂਦੇ ਰਹੇ ਹਾਂ, ਆਯੁਰਵੇਦ ਤਾਂ ਇਹਨਾਂ ਕੋਲੇ ਆ ਕੇ ਖਾਧੀ ਆ। ਪਹਿਲਾਂ ਐਲੋਪੈਥਿਕ ਖਾਧੀਆਂ ਨੇਗੀਆਂ ਅਤੇ ਉਹ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ। ਹਾਂ, ਅਤੇ ਫਿਰ ਇੱਥੇ ਆਏ ਹਾਂ ਜੀ ਸ਼ਾਰਦਾ ਆਯੁਰਵੈਦਿਕ, ਮੈਨੂੰ ਕਾਫੀ ਫਰਕ ਹੈ। ਹੁਣ ਮੇਰੇ ਜਿਹੜੇ ਪੈਰਾਂ ਨੂੰ ਸੋਜਿਸ਼ ਆਉਂਦੀ ਤੀ, ਗੋਡਿਆਂ ਨੂੰ ਸੋਜਿਸ਼ ਆਉਂਦੀ ਤੀ, ਲੱਤਾਂ ਨੂੰ ਬਹੁਤ ਸੋਜਿਸ਼ ਆਉਂਦੀ, ਉਹ ਤੋਂ ਕਾਫੀ ਮੈਨੂੰ ਫਾਇਦਾ ਜੀ, ਬਹੁਤ ਫਾਇਦਾ ਹੁਣ ਮੈਨੂੰ।
ਅੱਛਾ, ਇਕੱਲੀ ਗੋਡਿਆਂ ਦੀ ਪ੍ਰੋਬਲਮ ਸੀ ਕਿ ਕੋਈ ਹੋਰ ਵੀ, ਜੇ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਆਰਥਰਾਈਟਸ ਹੋ ਜਾਂਦਾ, ਗਠੀਆ, ਕੁਛ ਅਜਿਹਾ, ਯੂਰਿਕ ਐਸਿਡ?
ਨਹੀਂ, ਉੱਦਾਂ ਦੀ ਕੋਈ ਨਹੀਂ। ਕਮਰ ਦਰਦ ਕਰਦੀ ਸੀਗੀ, ਜਿਵੇਂ ਸਰੀਰ ਜਕੜ ਜਾਂਦਾ ਹੈਗਾ, ਜਾਮ ਹੋ ਜਾਂਦਾ ਸੀ, ਇੱਦਾਂ ਹੁੰਦਾ ਸੀਗਾ, ਅਤੇ ਗੋਡੇ ਦੁਖਦੇ ਸੀ। ਜਦੋਂ ਮੈਂ ਤੁਰਦਾ ਸੀਗਾ ਅਤੇ ਸੋਜਿਸ਼ ਆਉਂਦੀ ਸੀ, ਲੱਤਾਂ ਨੂੰ ਵੀ ਸੋਜਿਸ਼ ਆ ਜਾਂਦੀ ਸੀ, ਫਿਰ ਮੈਨੂੰ ਬੜਾ ਔਖਾ ਤੁਰਨਾ ਹੋ ਜਾਂਦਾ ਸੀ। ਫਿਰ ਇਹਨਾਂ ਕੋਲ ਆ ਕੇ ਦਵਾਈ ਖਾਧੀ ਜੀ, ਉਦੋਂ ਦਾ ਮੈਨੂੰ ਬਹੁਤ ਫਰਕ ਪਿਆ ਹੈ।
ਅੱਛਾ, ਹੁਣ ਦਵਾਈ ਦਾ ਕੋਰਸ ਤੁਹਾਡਾ ਚੱਲ ਰਿਹਾ ਹੈ?
ਤਾਂ ਚੱਲ ਰਿਹਾ ਜੀ ਅਜੇ ਤਾਂ।
ਕਿੰਨੀ ਵਾਰ ਆਏ ਹੋ?
ਮੈਂ ਤੀਸਰੀ ਵਾਰ ਆਇਆ ਜੀ ਇੱਥੇ। ਹਾਂ, ਤੀਸਰੀ ਵਾਰ ਆਇਆ।
ਅੱਛਾ, ਦਰਸ਼ਕ ਕੁਝ ਦੇਖ ਰਹੇ ਹੋਣਗੇ, ਆਪਾਂ ਦੇਖ ਲੈਂਦੇ ਹਾਂ ਨਾ ਵੀ ਕਈ ਵਾਰ ਮਨ ਦੇ ਵਿੱਚ ਆ ਜਾਂਦਾ ਵੀ ਦਵਾਈ ਜ਼ਿਆਦਾ ਮਹਿੰਗੀ ਨਾ ਹੋਵੇ, ਤਾਂ ਜੇ ਮੈਂ ਗੱਲ ਕਰਾਂ ਵੀ ਦਵਾਈ ਜ਼ਿਆਦਾ ਮਹਿੰਗੀ ਤਾਂ ਨਹੀਂ ਵੀ ਹਰ ਕੋਈ ਅਫੋਰਡ ਕਰ ਸਕਦਾ ਹੈ?
ਨਹੀਂ, ਮਹਿੰਗੀ ਤਾਂ ਨਹੀਂ ਹੈਗੀ, ਲੇਕਿਨ ਗੱਲ ਇਹ ਹੈ ਕਿ ਜਦੋਂ ਸਾਨੂੰ ਆਰਾਮ ਆਉਂਦਾ ਫਿਰ ਮਹਿੰਗੀ ਵੀ ਨਹੀਂ ਦੇਖੀ ਜਾਂਦੀ। ਹੁਣ ਐਲੋਪੈਥਿਕ ਇੰਨੀ ਖਾਂਦੇ ਹੋ ਜਾਂ ਆਰਾਮ ਹੀ ਨਹੀਂ ਆਉਂਦਾ ਹੈਗਾ, ਫਿਰ ਇਸ ਹਿਸਾਬ ਨਾਲ ਤਾਂ ਕੋਈ ਮਹਿੰਗੀ ਵੀ ਨਹੀਂ ਹੈ ਜੀ ਦਵਾਈ ਇਹ, ਠੀਕ ਹੈ। ਯਾਨੀ ਪਹਿਲਾਂ ਇਹਨਾਂ ਨੇ ਕਾਫੀ ਦਵਾਈ ਦਿੱਤੀ ਸੀਗੀ, ਉਹ ਤੋਂ ਥੋੜ੍ਹੀ ਥੋੜ੍ਹੀ ਹੁਣ ਘਟਾਤੀ ਜੀ, ਹੁਣ ਘੱਟ।
ਕਿੰਨੇ ਟਾਈਮ ਦਾ ਕੋਰਸ ਦੱਸਿਆ ਤੁਹਾਨੂੰ?
ਇਹਨਾਂ ਨੇ ਕਿਹਾ ਵੀ 2 ਮਹੀਨੇ ਹੋਰ ਖਾਓ ਜੀ ਅਜੇ। ਹਾਂ, ਬਾਕੀ ਹੁਣ ਦੇਖਦੇ ਹਾਂ ਜੀ, ਦਵਾਈ ਲੈ ਕੇ ਜਾਂਦੇ, ਜਾਣੀ ਅੱਗੇ ਨਾਲੋਂ ਮੈਨੂੰ ਬਹੁਤ ਫਾਇਦਾ।
ਅੱਛਾ, ਜੇ ਮੈਂ ਕਹਾਂ ਵੀ ਕਿੰਨੇ ਕੁ ਪਰਸੈਂਟ ਤੁਹਾਨੂੰ ਫਰਕ ਨਜ਼ਰ ਆਉਂਦਾ ਹੈ ਵੀ ਜੇ 100 ਦੇ ਵਿੱਚੋਂ ਆਪਾਂ?
ਹਾਂਜੀ, ਮੈਨੂੰ 70-75% ਫਰਕ ਆ ਗਿਆ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਹੋਰ ਪੇਸ਼ੈਂਟ ਵੀ ਜਿਹੜੇ ਬੈਠੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਵੀ ਆਯੁਰਵੇਦਾ ਦਵਾਈ ਹੈ, ਕੋਈ ਐਲੋਪੈਥਿਕ ਨਹੀਂ। ਤਾਂ ਇੱਕ ਮੈਮ ਬੈਠੇ ਨੇ ਸਾਡੇ ਨਾਲ। ਹਾਂਜੀ ਮੈਮ, ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਹੈਬੋਵਾਲ ਤੋਂ।
ਹੈਬੋਵਾਲ ਤੋਂ। ਕੀ ਪ੍ਰੋਬਲਮ ਹੈ?
ਹਾਂਜੀ, ਗੋਡੇ ਪ੍ਰੋਬਲਮ ਹੈ, ਗੋਡੇ ਦੁਖਦੇ ਆ।
ਅੱਛਾ, ਪਹਿਲੀ ਵਾਰ ਆਏ ਹੋ।
ਹਾਂਜੀ, ਪਹਿਲੀ ਵਾਰ ਆਏ। ਹਾਂਜੀ।
ਕਿਸੇ ਨੇ ਦੱਸਿਆ ਤੁਹਾਨੂੰ ਇੱਥੇ ਆਉਣ ਲਈ? ਕਿਹਨੇ ਦੱਸਿਆ?
ਹਾਂਜੀ, ਮੋਬਾਇਲ 'ਤੇ ਦੇਖੀ ਸੀ ਐਡ।
ਓਕੇ।
ਹਾਂਜੀ, ਫਿਰ ਉਹ ਪੜ੍ਹ ਕੇ ਦੇਖ ਕੇ ਫਿਰ ਆਏ ਅਸੀਂ ਅੱਜ।
ਅੱਛਾ, ਤੁਸੀਂ ਅੱਜ ਆਯੁਰਵੇਦਾ ਦੇ ਪਹੁੰਚੇ, ਇਸ ਤੋਂ ਪਹਿਲਾਂ ਐਲੋਪੈਥਿਕ ਵੀ ਖਾ ਕੇ ਦੇਖੀ ਹੈ ਤੁਸੀਂ?
ਨਹੀਂ।
ਅੱਛਾ,
ਨਹੀਂ, ਕੁਛ ਨਹੀਂ ਖਾਇਆ, ਅੰਗਰੇਜ਼ੀ ਖਾਈਆਂ।
ਅੱਛਾ,
ਉਹਨਾਂ ਫਿਰ ਕੋਈ ਫਰਕ ਨਹੀਂ ਲੱਗਿਆ ਸੀਗਾ। ਹਾਂਜੀ। ਫਿਰ ਮੈਂ ਕਿਹਾ ਚਲੋ।
ਤੇ ਹੁਣ ਹਲੇ ਤੁਸੀਂ ਡਾਕਟਰ ਕੋਲ ਜਾਣਾ ਹੈ?
ਹਾਂਜੀ, ਜਾਣਾ ਹੈ। ਹਾਂਜੀ।
ਤਾਂ ਹੋਰ ਪੇਸ਼ੈਂਟਸ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਹਿ ਰਹੇ ਨੇ ਵੀ ਅਸੀਂ ਵੀਡੀਓਜ਼ ਦੇਖ ਕੇ ਜਿਹੜੇ ਅਸੀਂ ਆਏ ਹਾਂ। ਇੱਕ ਦੋ ਪੇਸ਼ੈਂਟਸ ਹੋਰ ਨਾਲ ਗੱਲਬਾਤ ਕਰਾਂਗੇ ਵੀ ਤਾਂ ਕਿ ਜਿਹੜੇ ਲੋਕ ਇੰਨੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ, ਜ਼ਿਆਦਾ ਪ੍ਰੋਬਲਮ ਕੀ ਹੈ? ਗੋਡਿਆਂ ਦੀ ਪ੍ਰੋਬਲਮ ਹੈ। ਤਾਂ ਪੇਸ਼ੈਂਟਸ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਹੋ ਸਰ?
ਅੰਮ੍ਰਿਤਸਰ ਤੋਂ ਆਏ।
ਅੰਮ੍ਰਿਤਸਰ ਤੋਂ ਆਏ ਹੋ। ਕੀ ਪ੍ਰੋਬਲਮ ਸੀਗੀ?
ਹਾਂਜੀ, ਗੋਡਿਆਂ ਦੀ।
ਅੱਛਾ, ਕਿੰਨਵੀਂ ਵਾਰ ਆਏ ਹੋ?
ਮੈਂ ਤੀਜੀ ਵਾਰ ਆਇਆ, ਦੋ ਵਾਰ ਪਹਿਲੇ ਆਇਆ ਸੀ, ਮੁੜ ਕੇ ਵਿੱਚੋਂ ਛੱਡਤਾ, ਆਇਆ ਨਹੀਂ ਗਿਆ। ਅਤੇ ਪਹਿਲੇ ਮਹੀਨੇ ਮੈਨੂੰ ਇਹ 60 ਤੋਂ 70% ਫਰਕ ਪੈ ਗਿਆ ਸੀ ਅਤੇ ਮੈਂ 2 ਮਹੀਨੇ ਮੈਡੀਸਨ ਖਾਧੀ, ਮੁੜ ਕੇ ਮੇਰੇ ਕੋਲ ਆਏ ਹੁਣ ਸਾਲ ਬਾਅਦ ਆਇਆ ਮੈਂ।
ਅੱਛਾ ਅੱਛਾ, ਮਤਲਬ ਤੁਸੀਂ ਕੋਰਸ ਪੂਰਾ ਨਹੀਂ ਕੀਤਾ ਸੀ?
ਇਹ ਕੋਰਸ ਵੀ ਪੂਰਾ ਵਿੱਚ ਰਹਿ ਗਿਆ ਕੋਰਸ ਮੇਰਾ।
ਕਿੰਨੇ ਟਾਈਮ ਦਾ ਕੋਰਸ ਦੱਸਿਆ ਸੀ ਤੁਹਾਨੂੰ?
ਮੈਂ 4 ਮਹੀਨੇ ਦੱਸਿਆ ਇਹਨਾਂ ਨੇ, 3 ਤੋਂ 4 ਮਹੀਨੇ, 2 ਮਹੀਨੇ ਖਾਧੀ ਬਸ।
ਤੁਸੀਂ ਮਹੀਨਾ ਖਾਧਾ? ਅੱਛਾ, ਤੇ ਉਹਦੇ ਵਿੱਚ ਫਿਰ ਤੁਹਾਨੂੰ ਫਰਕ ਦਿਖਿਆ ਤਾਂ ਦਵਾਈ ਛੱਡਤੀ। ਅਕਸਰ ਕਿਆ ਹੀ ਹੁੰਦਾ ਵੀ ਆਪਾਂ ਦਵਾਈ ਜਿਹੜੀ
ਨਹੀਂ, ਦਵਾਈ ਫਰਕ ਤੇ ਮੈਨੂੰ ਪਹਿਲੇ ਮਹੀਨੇ ਹੀ 60 ਤੋਂ 70% ਪੈ ਗਿਆ ਸੀ ਅਤੇ ਮੁੜ ਕੇ ਮੇਰੇ ਕੋਲ ਮਜਬੂਰੀ ਕਰਕੇ ਆਇਆ ਨਹੀਂ ਗਿਆ, ਇਸ ਕਰਕੇ
ਤਾਂ ਹੁਣ ਥੋੜਾ ਠੀਕ ਲੱਗਦਾ?
ਅਤੇ ਠੀਕ ਹੈ, ਹੁਣ ਫਿਰ ਦੁਬਾਰਾ ਹੋਣ ਲੱਗੀ ਆ, ਹੁਣ ਮੈਂ ਤਾਂ ਦੁਬਾਰਾ ਫਿਰ ਆਇਆ, ਫਿਰ ਦੁਬਾਰਾ ਤੋਂ।
ਕੋਰਸ ਪੂਰਾ ਕਰਨਾ ਚਾਹੀਦਾ ਸੀ ਇਹਦਾ ਮਤਲਬ। ਤਾਂ ਤੁਸੀਂ ਦੇਖਦੇ ਹੋ ਵੀ ਹੋਰ ਬਹੁਤ ਪੇਸ਼ੈਂਟਸ ਨੇ ਜਿਹੜੇ ਇੱਥੇ ਬੈਠੇ ਨੇ, ਤਾਂ ਇਹਨਾਂ ਦਾ ਕਹਿਣਾ ਇਹ ਸੀ ਵੀ ਮੈਂ ਕੋਰਸ ਪੂਰਾ ਨਹੀਂ ਕੀਤਾ, ਵੀ ਸ਼ਾਇਦ ਉਸ ਕਰਕੇ ਜਿਹੜੀ ਮੈਨੂੰ ਆ ਪ੍ਰੋਬਲਮ ਦੁਬਾਰਾ ਆਉਣ ਲੱਗ ਗਈ ਹੈ। ਨੀਚੇ ਜਿਹੜੇ ਨੇ ਨੰਬਰ ਚੱਲ ਰਹੇ ਹੋਣਗੇ, ਮਾਡਲ ਟਾਊਨ ਲੁਧਿਆਣਾ ਸ਼ਹਿਰ ਦੇ ਵਿੱਚ ਖੜੇ ਆ। ਤੁਸੀਂ ਇੱਥੇ ਆ ਕੇ ਜੇ ਕਿਸੇ ਨੂੰ ਪ੍ਰੋਬਲਮ ਹੈ, ਨੀਚੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਆ, ਉਹ ਵੀ ਜਿਹੜਾ ਹੈ ਨੀਚੇ ਪੱਟੀ ਚੱਲ ਰਹੀ ਹੋਗੀ। ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਜਦ ਮਰਜ਼ੀ। ਇਹਨਾਂ ਦੀ ਜਿਹੜੀ ਸਰਵਿਸ ਹੈ ਆਨਲਾਈਨ ਵੀ ਦਿੱਤੀ ਜਾਂਦੀ ਹੈ। ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇੱਥੇ ਡਾਕਟਰ ਨੂੰ ਦਿਖਾ ਕੇ ਜਿਹੜੀ ਹੈ ਤੁਸੀਂ ਦਵਾਈ ਲੈ ਸਕਦੇ ਹੋ। ਜੁੜੇ ਰਹੋ ਸ਼ਬਦ ਚੈਨਲ ਦੇ ਨਾਲ। ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।